ਵੀਡੀਓ ਜਿਹੜੀ ਆਪਾਂ ਲੈ ਕੇ ਆਏ ਇੱਕ ਮਨੁੱਖਤਾ ਦੀ ਸੇਵਾ ਲਈ ਕਿਵੇਂ ਜਸਵੀਰ ਅੜਕਲੇ ਵਾਲਾ ਕਬੱਡੀ ਖਿਡਾਰੀ ਕਹਿੰਦੇ ਉੱਥੇ ਪਹੁੰਚੇ ਤੂੜੀ ਲੈ ਕੇ, ਤੇ ਤੂੜੀ ਲੈ ਕੇ ਪਹੁੰਚੇ ਤਾਂ ਉੱਥੇ ਵੀਰੇ ਤੂੜੀ ਦੀਆਂ ਟਰਾਲੀਆਂ ਲਾਹੁਣ ਵਾਸਤੇ ਜਿਹੜੀ ਲੇਬਰ ਨਹੀਂ ਸੀਗੀ, ਤਾਂ ਬੰਦੇ ਨੇ ਕਹਿੰਦੇ ਜਸਵੀਰ ਅਲਕੜੇ ਵਾਲੇ ਨੇ ਖੁਦ ਲਾਹੀਆਂ ਟਰਾਲੀਆਂ। ਤੇ ਸੁਣੋ ਫਿਰ ਮਨੁੱਖਤਾ ਦੀ ਸੇਵਾ ਵਾਲੇ ਮਿੰਟੂ।
ਧੰਨਵਾਦ ਤੇਰਾ ਯਾਰ, ਨਾਮ ਤੇਰਾ ਮੈਂ ਸੁਣਿਆ ਹੋਇਆ। ਤੇ ਬਾਈ ਜਸਵੀਰ ਸਿੰਘ ਅਲਕੜਾ ਕਬੱਡੀ ਦਾ ਪਲੇਅਰ ਬਾਈ, ਅੰਤਰਰਾਸ਼ਟਰੀ ਪਲੇਅਰ ਆ। ਤੇ ਦੇਖੋ ਇੱਥੇ ਬਾਈ ਕਿਵੇਂ ਤੂੜੀ ਦੇ ਨਾਲ ਲਿਬੜਿਆ ਫਿਰਦਾ। ਸਾਡੇ ਕੋਲੇ ਤੂੜੀ ਲਾਹੁਣ ਲਈ ਲੇਬਰ ਘੱਟ ਸੀ, ਬਾਈ ਕਹਿੰਦਾ ਅਸੀਂ ਆਪ ਹੀ ਲੱਗ ਗਏ ਨੇ ਨਾਲ, ਆਪ ਹੀ ਲਹਾ ਦਿੰਦੇ ਆ ਤੂੜੀ ਲਾ ਕੇ। ਇਹਨਾਂ ਭਰਾਵਾਂ ਦਾ ਇਹ ਜੋਸ਼, ਇਹ ਜਜ਼ਬਾ, ਇਹ ਇਹਨਾਂ ਦਾ ਸਤਿਕਾਰ, ਇਹ ਸੁਪਨਿਆਂ ਦੇ ਘਰ ਨਾਲ ਇਹਨਾਂ ਦਾ ਪਿਆਰ ਆ ਜਿਹੜਾ, ਉਹਦੇ ਸਦਕੇ ਹੀ ਅੱਜ ਤੂੜੀ ਦੀਆਂ ਇੰਨੀਆਂ ਟਰਾਲੀਆਂ ਲੈ ਕੇ ਆਏ ਨੇ ਵੀਰੇ ਹੁਣੀ।
ਮੈਨੂੰ ਤਾਂ ਵੀ ਬਹੁਤ ਸ਼ਲਾਘਾ ਵਾਲਾ ਜੋ ਕੰਮ ਲੱਗਿਆ ਜਸਵੀਰ ਅਲਕੜਿਆਂ ਵਾਲੇ ਦਾ। ਕਬੱਡੀ ਵੀ ਮੁੰਡੇ ਨੇ ਬਹੁਤ ਤਕੜੀ ਖੇਡੀ, ਅੰਤਰਰਾਸ਼ਟਰੀ ਪਲੇਅਰ ਸੀਗਾ ਜਸਵੀਰ ਅਲਕੜੇ ਵਾਲਾ, ਤੇ ਅੱਜ ਸੇਵਾ ਲਈ ਮੁੰਡੇ ਨੇ ਕਹਿੰਦੇ ਸਿਰਾ ਲਾਤਾ ਯਾਰ ਬਾਈ। ਠੀਕ ਆ, ਲੈ ਜਾਂਦਾ ਟਰਾਲੀ ਭਰ ਕੇ ਅਗਲਾ ਹਰੇਕ ਹੀ, ਤੇ ਪਰ ਜਿਹੜੀ ਬੰਦੇ ਨੇ ਅੱਜ ਇਹਨੇ ਸੇਵਾ ਦਿਖਾਈ ਨਾ ਤੇ ਕਬੱਡੀ ਦਾ ਨਾਂ ਉੱਚਾ ਕਰਤਾ ਕਹਿੰਦੇ ਅੱਜ ਬਾਈ ਜਸਵੀਰ ਅਲਕੜੇ ਵਾਲੇ ਨੇ। ਤੇ ਤੁਹਾਨੂੰ ਵੀ ਸੇਵਾ ਵਧੀਆ ਲੱਗੀ ਜਸਵੀਰ ਅਲਕੜੇ ਵਾਲੇ ਦੀ ਤਾਂ ਵੀਰੇ ਕਮੈਂਟ ਬਾਕਸ 'ਚ ਜ਼ਰੂਰ ਆਪਣਾ ਰਾਏ ਦਿਓ, ਕਿਉਂਕਿ ਇਹ ਸੇਵਾ ਬਾਈ ਦੇਖੋ 8 ਟਰਾਲੀਆਂ ਲੈ ਕੇ ਪੁੱਜੇ ਹੋ ਇੱਥੇ, ਠੀਕ ਹੈ, ਤੇ ਖੁਦ ਲਾਉਣੀਆਂ ਟਰਾਲੀਆਂ, ਲੀੜੇ ਲਾਹ ਕੇ ਲੱਗ ਜਾਣਾ ਨਾਲ, ਬਹੁਤ ਵੱਡੀ ਗੱਲ ਹੈ ਇੱਕ, ਤੇ ਕਬੱਡੀ ਦਾ ਨਾਂ ਉੱਚਾ ਕਰਤਾ ਇਹ ਪਲੇਅਰ ਨੇ ਕਹਿੰਦੇ, ਤੇ ਉਹ ਦੁਆਵਾਂ ਇਹਨੂੰ ਸਾਰੇ ਜਣੇ। ਤੇ ਬਹੁਤ ਵਧੀਆ ਕਬੱਡੀ ਖੇਡੀ ਤੇ ਬਹੁਤ ਨਰਮ ਸੁਭਾਅ ਦਾ ਮੁੰਡਾ ਇਹ। ਤੇ ਜਾਣਕਾਰੀ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਅੱਗੇ ਜ਼ਰੂਰ ਕਰਿਓ ਤੇ ਸਟੇਟਸ ਲਾਇਓ ਤੇ ਜਸਵੀਰ ਤੱਕ ਪਹੁੰਚ ਜੇ, ਕਿਉਂਕਿ ਸ਼ਲਾਘਾ ਵਾਲੇ ਕੰਮ ਯੋਧੇ ਹੀ ਕਰਦੇ ਹੁੰਦੇ ਆ।